ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ, ਉਹਨਾਂ ਦੀ ਟੀਮ ਵਿੱਚ ਸ਼ਾਮਿਲ ਪੁਲਿਸ ਅਧਿਕਾਰੀਆਂ ਅਤੇ ਐਸਐਸ ਦੇ ਜਵਾਨਾਂ ਦੀ ਮੁਸਤੈਦੀ ਅਤੇ ਤੁਰੰਤ ਕਾਰਵਾਈ ਨਾਲ ਸ਼ਹਿਰ ਵਿੱਚ ਇੱਕ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ ਹੈ। ਦੱਸ ਦਈਏ ਕਿ ਅੱਜ ਮੱਛੀ ਮਾਰਕੀਟ ਵਿੱਚ ਇੱਕ ਪਕੌੜੇ ਬਣਾਉਣ ਵਾਲੀ ਦੁਕਾਨ ਵਿੱਚ ਅੱਗ ਲੱਗ ਗਈ, ਜੋ ਦੇਖਦੇ ਹੀ ਦੇਖਦੇ ਫੈਲਣੀ ਸ਼ੁਰੂ ਹੋ ਗਈ ਅਤੇ ਉਸ ਦੇ ਨਾਲ ਹੀ ਦੁਕਾਨਾਂ ਵਿੱਚ ਬਿਜਲੀ ਦੀਆਂ ਤਾਰਾਂ ਨੂੰ ਵੀ ਚਪੇਟ ਵਿੱਚ ਲੈ ਲਿਆ ਸੀ। ਪਰ ਐਸਐਚਓ ਗੁਰਮੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਉਹਨਾਂ ਨੂੰ ਤੁਰੰਤ ਕਾਰਵਾਈ ਕਰਦਿਆਂ ਦੁਕਾਨ ਤੇ ਲੱਗੀ ਅੱਗ 'ਚ ਪਾਣੀ ਦੀਆਂ ਬਾਲਟੀਆਂ ਭਰ ਭਰ ਕੇ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਦੱਸ ਦਈਏ ਕਿ ਇੱਥੇ ਐਸਐਚਓ ਗੁਰਮੀਤ ਸਿੰਘ ਵੱਲੋਂ ਆਪਣੀ ਜਾਨ ਜੋਖਮ ਵਿੱਚ ਪਾ ਕੇ ਦੁਕਾਨ ਦੇ ਅੰਦਰ ਰੱਖਿਆ ਗੈਸ ਸਿਲੰਡਰ ਵੀ ਬਾਹਰ ਕੱਢਿਆ ਦੇਖਿਆ ਗਿਆ। ਆਓ ਦੇਖਦੇ ਹਾਂ ਰਿਪੋਰਟ।
ਲਾਈਟਾਂ ਬੰਦ ਕਰ। ਓਏ, ਉਹ ਬਿਜਲੀ ਬੋਰਡ ਨੂੰ ਕਹਿਤਾ, ਬਿਜਲੀ ਬੋਰਡ ਨੂੰ। ਓਏ।
ਅੱਗੇ ਜਾ ਕੇ, ਅੱਗੇ ਜਾ ਕੇ, ਅੱਗੇ ਜਾ ਕੇ। ਅੱਗੇ, ਅੱਗੇ, ਅੱਗੇ।
ਉਹ ਗੈਸ ਦੀ ਅੱਗ ਤੇ ਨਾ ਮਾਰੋ, ਉਹ ਪਰੇ ਮਾਰੋ, ਅੱਗੇ, ਅੱਗੇ।
ਕਿੱਥੋਂ ਆ ਗਿਆ ਹੁਣ? ਤੇਰੇ ਰਿਸ਼ਤੇਦਾਰ ਕਿੱਥੇ ਗਏ?
ਰਕੇਸ਼, ਮੈਂ ਉੱਥੇ ਹੀ ਆ। ਉੱਥੇ, ਉੱਥੇ, ਉੱਥੇ।
ਉਹ ਭੈਣ ਚੋ, ਪੈਰ ਦਾ ਜਗ੍ਹਾ ਫਟੀ ਪਈ ਆ।
ਇੱਥੇ ਲਵਾ ਦਿਓ ਜਾ ਕੇ, ਛੱਡ ਛੱਡ ਦੇ ਤੁਸੀਂ। ਆ ਉੱਥੇ ਲੈ ਜਾਣਾ, ਉੱਥੇ ਲਵਾ ਦਿਓ ਇਹਨੂੰ। ਇਹਨੂੰ ਲਾ ਦਿਓ ਯਾਰ, ਇਹਨੂੰ ਖੋਲ।
ਚਲੋ, ਅੱਗ ਲੱਗੀ ਹੈ।
ਇਹ ਜੀ ਮੱਛੀ ਮਾਰਕੀਟ ਆ ਜੀ ਗੁਰਦਾਸਪੁਰ ਦੀ, ਤੇ ਅਸੀਂ ਬਾਟਾ ਚੌਂਕ ਦੇ ਵਿੱਚ ਜਿਸ ਤਰ੍ਹਾਂ ਅੱਜ ਨਾ ਸਾਡਾ ਸੀਗਾ 6 ਤੋਂ ਲੈ ਕੇ 10 ਵਜੇ ਤੱਕ ਮਾਰਕੀਟ ਦੀ ਚੈਕਿੰਗ ਕਰਨੀ ਸੀ ਜੀ, ਜਿੱਦਾਂ ਭੀੜ ਭਾੜ ਵਾਲੀਆਂ ਜਿੰਨੇ ਵੀ ਹੈਗੇ ਏਰੀਏ। ਤੇ ਸਾਨੂੰ ਜਦੋਂ ਅਸੀਂ ਸਾਹਮਣੇ ਇੱਥੋਂ ਲੰਘ ਰਹੇ ਸੀ ਤੇ ਵੇਖਿਆ ਦੁਕਾਨ ਤੇ ਅੱਗ ਲੱਗ ਗਈ, ਤੇ ਜਿੱਥੇ ਅਸੀਂ ਦਵਾ ਦਵਾ ਕੋਸ਼ਿਸ਼ ਕਰਕੇ ਪਹਿਲਾਂ ਤਾਂ ਬਾਲਟੀਆਂ ਨਾਲ ਪਾਣੀ ਬੁਝਾਇਆ ਤੇ ਨਾਲ ਹੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ ਤੇ ਬਿਜਲੀ ਬੋਰਡ ਨੂੰ ਵੀ ਫੋਨ ਕਰਕੇ ਬੱਤੀ ਬੰਦ ਕਰਵਾਈ ਜਿਹੜੀ ਬਿਜਲੀ ਇਲੈਕਟ੍ਰਿਸਿਟੀ। ਤੇ ਫਿਰ ਮੈਂ ਨਾਲ ਫਾਇਰ ਬ੍ਰਿਗੇਡ ਪਹੁੰਚ ਗਈ ਤੇ ਜਿਹੜਾ ਸਿਲੰਡਰ ਸੀ ਉਹਨੂੰ ਮੈਂ ਖਿੱਚ ਕੇ ਮੁੜ ਕੇ ਲੈ ਗਿਆ ਸੀ ਬਾਹਰ ਦੁਕਾਨ ਚੋਂ ਕੱਢ ਕੇ। ਤੇ ਫਿਰ ਹੁਣ ਜਿਹੜੀ ਆ ਅੱਗ ਹੁਣ ਫਾਇਰ ਬ੍ਰਿਗੇਡ ਵੀ ਆ ਗਈ ਆ ਤੇ ਅੰਡਰ ਕੰਟਰੋਲ ਆ ਜੀ।
ਅੱਗ ਲੱਗੀ ਕਿਦਾਂ ਜੀ, ਕੀ ਕਾਰਨ ਸੀ?
ਇਹ ਜੀ ਉੱਥੇ ਇਹਨਾਂ ਦਾ ਜਿਹੜਾ ਕੱਢ ਰਹੇ ਸੀ ਪਕੌੜੇ ਵਾਲੀ ਦੁਕਾਨ ਹੈ ਮੋਟੂ ਤੇ ਮੋਨੂ ਦੀ, ਤੇ ਉੱਥੇ ਉਹ ਇੱਕ ਬੋਰੀ ਜੀ ਸੀ, ਉਹਨੂੰ ਅੱਗ ਲੱਗ ਗਈ ਤੋਂ ਯਕਦਮ ਹੀ ਫੜ ਗਈ, ਜੋ ਤੇਲ ਲੱਗੇ ਪਿਆ ਸੀ ਤੇ ਉਹਨੂੰ ਅੱਗ ਫੜ ਗਈ ਜਦ।
ਅੱਗ ਸਿਲੰਡਰ ਵੀ ਲੱਗੀ ਜੀ?
ਸਿਲੰਡਰ ਨੂੰ ਅੱਗ ਲੱਗੀ, ਜਿਹੜਾ ਸਿਲੰਡਰ ਅਸੀਂ ਬਾਹਰ ਲਿਆਂਦਾ ਜੀ ਕੱਢ ਕੇ ਹੁਣ ਜੀ।
ਤੁਸੀਂ ਆਪਣੀ ਜਾਨ ਜੋਖਮ ਵਿੱਚ ਪਾ ਕੇ ਤੇ ਜਿਹੜਾ ਸਿਲੰਡਰ ਲੈ ਕੇ ਗਏ ਹੋ, ਜੇ ਫਟ ਜਾਂਦਾ ਤਾਂ ਫੇਰ?
ਵੇਖੋ ਜੀ, ਹੁਣ ਨਹੀਂ ਤਾਂ ਫਿਰ ਬਾਕੀ ਪਬਲਿਕ ਸੀ ਇੱਥੇ, ਉਹਨਾਂ ਦਾ ਬੱਚੇ ਸੀ, ਇਹ ਸਾਰੀ ਦੁਨੀਆ ਸੀ, ਤੇ ਨੁਕਸਾਨ ਹੋ ਜਾਂਦਾ ਜੀ। ਹੋਰ ਕੋਈ ਤਾਂ ਉਹਨੂੰ ਨੁਕਸਾਨ ਬਚਾਉਣ ਵਾਸਤੇ ਤਾਂ ਸਾਰੇ ਪੁਲਿਸ ਦਾ ਕੰਮ ਆ ਜੀ ਇਹ ਕਰਨਾ। ਵੇਖੋ ਜੀ, ਦੱਸੋ ਮੇਰਾ ਕੰਮ ਸੀ, ਮੈਂ ਪਹਿਲਾਂ ਸਭ ਤੋਂ ਪਹਿਲਾਂ ਇਹ ਹੁੰਦਾ ਵਾ ਵੀ ਜਿਹੜਾ ਸੀਨੀਅਰ ਉਹ ਜਾ ਕੇ ਜਾਉਂਦਾ, ਜਿੰਨੇ ਵੀ ਅੱਗ ਬੁਝਾ ਸਕਦੇ। ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਮੁਲਾਜ਼ਮ ਸੀ, ਉਹਨਾਂ ਨੇ ਕੋਸ਼ਿਸ਼ ਕਰਕੇ ਅੱਗ ਨੂੰ ਬੁਝਾਉਣ ਦੀ ਬਹੁਤ ਬਹੁਤ ਕੋਸ਼ਿਸ਼ ਕੀਤੀ, ਸਾਰੇ ਜਿੰਨੇ ਵੀ ਮੁਲਾਜ਼ਮ। ਈਵਨ ਸਾਡੀ ਜਿਹੜੀ ਅੱਜ ਐਸਐਸਜੀ ਟੀਮ ਆ, ਉਹਨਾਂ ਨੇ ਬੜਾ ਸਾਡੇ ਨਾਲ ਸਾਥ ਦਿੱਤਾ। ਗੁਰਮੁਖ ਸਿੰਘ ਜੀ ਆ, ਆਪਣੇ ਜਿੰਨੇ ਵੀ ਹੈਗੇ ਨੇ, ਸੋਹਲ ਹੁਣੀ ਨੇ, ਸਾਰਿਆਂ ਨੇ ਇਹਨਾਂ ਨਾਲ ਸਾਥ ਦੇ ਕੇ ਅੱਗ ਨੂੰ ਬੁਝਾਇਆ ਜੀ।
ਸਰ, ਦੇਖਿਆ ਗਿਆ ਕਿ ਬਾਲਟੀਆਂ ਭਰ ਭਰ ਕੇ ਆਪ ਖੁਦ ਤੁਸੀਂ ਪਾਣੀ
ਹਾਂਜੀ, ਫਿਰ ਜੀ ਲਾਗੇ ਮੱਛੀ ਮਾਰਕੀਟ ਬਾਲਟੀਆਂ ਭਰ ਕੇ ਜਿੰਨਾ ਵੀ ਹੋ ਸਕਿਆ ਵੀ ਹਾਂ ਅੱਗ ਤੇ ਛੇਤੀ ਕਾਬੂ, ਤੇ ਸ਼ੁਕਰ ਆ ਵੀ ਕਾਬੂ ਪੈ ਗਿਆ। ਇੱਕ ਦੁਕਾਨ ਨੂੰ ਹੀ ਅੱਗ ਲੱਗੀ, ਨਹੀਂ ਤਾਂ ਨਾਲ ਦੀ ਸਾਰੀਆਂ ਦੁਕਾਨਾਂ ਨੂੰ ਅੱਗ ਫੜ ਸਕਦੀ ਸੀ ਜੀ।
ਅਚਾਨਕ ਇੱਕ ਬਣਾਉਂਦਾ ਪਿਆ ਸੀਗਾ ਤੇ ਉਹ ਜਿਹੜਾ ਬਰਨਰ ਮੈਨੂੰ ਲੱਗਦਾ ਬਰਨਰ ਜਾਂ ਲੂਜ਼ ਆ ਜਾਂ ਗੱਲਬਾਤ ਹੈਗੀ ਆ ਜਾਂ ਕੋਈ ਪਾਈਪ ਲੂਜ਼ ਹੋਣੀ ਆ, ਉਹਨੂੰ ਅੱਗ ਫੜ ਲਈ ਆ। ਅੱਗ ਫੜ ਲਈ ਆ ਤੇ ਇੱਕਦਮ ਜਿਸ ਤਰ੍ਹਾਂ ਬੰਦਾ ਸ਼ਸ਼ੋਪੰਜ ਪੈ ਜਾਂਦਾ ਨਾ, ਉਹਨੂੰ ਬੁਝਾਉਣ ਦਾ ਆਈਡੀਆ ਨਹੀਂ ਹੁੰਦਾ ਜਾਂ ਤਰੀਕਾ ਨਹੀਂ ਯਾਦ ਹੁੰਦਾ, ਉਹ ਤਰ੍ਹਾਂ ਘਬਰਾ ਗਏ ਨੇ। ਜਾਂ ਜਦੋਂ ਪਹਿਲਾਂ ਦੱਸਦੇ ਨੇ ਕਿ ਬੋਰੀ ਪਾ ਦਿਓ ਜਾਂ ਇਸ ਤਰ੍ਹਾਂ ਕਰ ਦਿਓ, ਇਹ ਪਾਣੀ ਸੁੱਟਣ ਲੱਗ ਪਏ। ਪਾਣੀ ਨਾਲ ਗੈਸ ਦੇ ਅੱਗ ਕਦੀ ਪਾਣੀ ਨਾਲ ਨਹੀਂ ਬੁਝਦੀ, ਠੀਕ ਹੈ ਜੀ। ਇਸ ਪਾਣੀ ਦੇ ਨਾਲ, ਪਾਣੀ ਨਾਲ ਕਦੀ ਨਹੀਂ ਬੁਝਦੀ ਗੈਸ ਆ। ਇਹ ਪਾਣੀ ਸੁੱਟਣ ਲੱਗ ਪਏ ਨੇ। ਫਿਰ ਥਾਣੇਦਾਰ ਸਾਹਿਬ ਆਏ ਨੇ, ਇਹਨਾਂ ਨੇ ਸਾਰਿਆਂ ਪਾਣੀ ਸੁੱਟਿਆ, ਬੋਰੀਆਂ ਸੁੱਟੀਆਂ ਨੇ। ਤੇ ਇਹ ਹੈ ਕਿ ਜਿਹੜੀ ਇੱਕ ਹੋਰ ਦੁਕਾਨ ਨੂੰ ਅੱਗ ਲੱਗਦੀ ਹੈ, ਮੈਨੂੰ ਵੀ ਕਿਹਾ ਸ਼ਟਰ ਬੰਦ ਕਰੋ ਕਿ ਮੇਰਾ ਕੰਮ ਸਾਰਾ ਤੇਲ ਦਾ, ਪੇਂਟ ਦਾ ਕੰਮ ਆ, ਆਇਲ ਦਾ ਕੰਮ ਆ। ਜੇ ਬਾਲਟੀਆਂ ਚੁੱਕੀਆਂ ਇਹਨਾਂ ਨੇ, ਹਾਂ ਵੀ ਸਾਰਾ ਤੇਲ ਦਾ ਕੰਮ ਹੀ।
ਜਿਹੜੀਆਂ ਬਾਲਟੀਆਂ ਚੁੱਕੀਆਂ ਆਪਾਂ
ਜੇ ਰੱਬ ਨਾ ਕਰੇ ਇੱਧਰ ਨੂੰ ਉਧਰ ਗਈ ਹੈ, ਜੇ ਇੱਧਰ ਜਾਂਦੀ ਹੈ ਤਾਂ ਤੇਲ ਵਾਲਾ ਸਾਰਾ ਤੇਲ ਅੰਦਰ ਤੇਲ ਸੀ ਸਾਡੇ ਕੋਲ। ਓਏ ਆਪ ਪਾਣੀ ਚੁੱਕ ਕੇ ਬਾਲਟੀਆਂ ਆਪ ਬਾਲਟੀਆਂ ਭਾਈ ਚੁੱਕੀਆਂ ਇਹਨਾਂ ਦੇ ਸਟਾਫ ਨੇ, ਆਪ ਬਾਲਟੀਆਂ ਚੁੱਕੀਆਂ, ਆਪ ਚੁੱਕ ਚੁੱਕ ਪਾਉਂਦੇ ਰਹੇ ਨੇ।
ਵਿੱਚੋਂ ਅੰਦਰੋਂ
ਇਹਨਾਂ ਵਰਗੇ ਸਾਹਿਬ ਦੇ ਬਹੁਤ ਘੱਟ ਲੱਭਦੇ ਨੇ ਕਿਤੇ, ਜਿਹੜੇ ਆਪ ਨਹੀਂ ਤਾਂ ਆਪ ਹੁਕਮ ਦਿੰਦੇ, ਚਲੋ ਚਲੋ ਚਲੋ। ਇਹ ਅੱਗੇ ਲੱਗੇ ਨੇ, ਫੇਰ ਬਾਕੀ ਸਟਾਫ ਚ ਨਾਲ ਤੁਰ ਪਿਆ।
ਲੱਗਦਾ ਵੀ ਆਪਣੇ
ਆਪ ਇਹਨਾਂ ਨੇ ਆ ਕੇ ਪੈਪ ਫੜੀ ਆ, ਆਪ ਇਹਨਾਂ ਅੱਗ ਬੁਝਾਉਣ ਡੇ ਸੀ।
ਲੀਡ ਕੀਤਾ ਇਹਨਾਂ ਨੇ।
ਸਿਲੰਡਰ ਵੀ ਲੈ ਕੇ ਗਏ ਅੱਗ ਦਾ ਕੱਢ ਕੇ?
ਸਿਲੰਡਰ ਆਪ ਹੀ ਇਹਨਾਂ ਨੇ ਖਿੱਚਿਆ, ਬਾਹਰ ਨੂੰ ਕੱਢਿਆ। ਐਸਐਚਓ ਸਾਹਿਬ ਦੀ ਬੜੀ ਬਹਾਦਰੀ ਹੈ ਇਹਨਾਂ ਦੀ, ਬਹੁਤ ਬਹਾਦਰੀ ਹੈ ਇਹਨਾਂ ਦੀ। ਸਾਡੇ ਗੁਰਦਾਸਪੁਰ ਦੀ ਜਿੰਨੀ ਵੀ ਪੁਲਿਸ ਹੈਗੀ ਹੈ ਨਾ, ਸਾਰੇ ਜਿਹੜੀ ਆ ਓਕੇ ਆ ਬਿਲਕੁਲ।
ਦੇਖੋ ਜੀ, ਅੱਜ ਆਪਣੀ ਮੱਛੀ ਮਾਰਕੀਟ ਵਿੱਚ ਦੁਕਾਨ ਆ ਜੀ ਦਹੀਂ ਭੱਲਿਆਂ ਵਾਲੀ, ਨਾਲ ਸਾਡੇ ਗਵਾਂਢੀ ਆ ਆਪਣੇ ਮਹਾਜਨ ਟੀ ਸਟਾਲ ਵਾਲੇ, ਇਹਨਾਂ ਦੇ ਸਿਲੰਡਰ ਨੂੰ ਨਾ ਇੱਕ ਨੈਚੁਰਲੀ ਅੱਗ ਪੈ ਗਈ ਸਰ। ਉਸ ਤੋਂ ਬਾਅਦ ਜਦੋਂ ਅੱਗ ਪਈ ਤੇ ਮੈਨੂੰ ਘਰੋਂ ਕਿਸੇ ਇਸ ਤੋਂ ਤੇ ਕਿਸੇ ਮੁੰਡੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਨੂੰ ਵੀ ਅੱਗ ਪੈ ਗਈ ਆ। ਤੇ ਸਰ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਸੱਦਿਆ ਵਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਐਸਓ ਸਾਹਿਬ ਵੀ ਮੌਕੇ ਤੇ ਇੱਥੇ ਹਾਜ਼ਰ ਹੋ ਗਏ ਆ। ਖਾਸ ਕਰਕੇ ਫਾਇਰ ਬ੍ਰਿਗੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ।